ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਪਹੁੰਚੇ ਪਿੰਡ ਮੰਡਵਾਲਾ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਮਿੱਤਰੋ। ਤਾਂ ਸਾਹਮਣੇ ਜਿਹੜੀ ਘਲਾੜੀ ਤੁਸੀਂ ਦੇਖਦੇ ਹੋ, ਗੰਨਾ ਪੀੜਨ ਵਾਲੀ, ਜੂਸ ਵਾਲੀ, ਇਹ ਵਿਕਾਊ ਆ। ਤਾਂ ਕੰਡੀਸ਼ਨ ਜਿਹੜੀ ਤੁਸੀਂ ਸਾਰੀ ਆਪ ਦੇਖ ਸਕਦੇ ਹੋ, ਵਧੀਆ ਕੰਡੀਸ਼ਨ ਦੇ ਵਿੱਚ ਜਿਹੜੀ ਘਲਾੜੀ ਇਹ ਹੈਗੀ ਆ। ਜਿਹੜਾ ਸੱਜਣ ਕੋਈ ਖਰੀਦਣ ਦਾ ਚਾਹਵਾਨ ਹੋਵੇ ਤਾਂ ਆ ਕੇ ਆਪਦਾ ਚਲਾ ਕੇ ਦੇਖੋ ਇਹਨੂੰ, ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਆ। ਬਾਕੀ ਬਾਈ ਨਾਲ ਮੈਂ ਗੱਲਬਾਤ ਕਰਵਾਉਣਾ ਸਾਰੀ ਵੀ ਕਿੰਨੀ ਕੁ ਡਿਮਾਂਡ ਹੈ ਇਹਦੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ ਵੀਰੇ?
ਲਵਪ੍ਰੀਤ ਸਿੰਘ ਹੈ ਜੀ।
ਲਵਪ੍ਰੀਤ ਸਿੰਘ, ਪਿੰਡ?
ਮੰਡਵਾਲਾ ਜੀ।
ਠੀਕ ਹੈ, ਜ਼ਿਲ੍ਹਾ ਫਰੀਦਕੋਟ ਹੈ।
ਫਰੀਦਕੋਟ ਜੀ।
ਇਹ ਘਲਾੜੀ ਵਿਕਾਊ ਕਰਤੀ ਆਪਾਂ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਪੈਸੇ ਲੈਣੇ ਇਹਦੇ?
ਇਹਦਾ 50,000 ਰੁਪਇਆ ਡਿਮਾਂਡ ਆ ਜੀ।
50,000 ਰੁਪਏ ਡਿਮਾਂਡ ਆ।
ਹਾਂਜੀ।
ਕੋਈ ਮਾਣ ਤਾਨ ਹੋ ਜਾਊਗਾ ਮੌਕੇ ਤੇ?
ਮੌਕੇ ਤੇ ਮਾਣ ਤਾਨ ਹੋ ਜੂ।
ਹੋ ਜਾਊਗਾ?
ਹਾਂਜੀ।
ਤੇ ਵਧੀਆ ਚੱਲਦੀ ਸਾਰੀ ਇਹ, ਗੰਨਾ ਗੁੰਨਾ ਪੀੜਦੀ, ਜੂਸ ਕੱਢਦੀ ਵਧੀਆ?
ਹਾਂਜੀ ਹਾਂਜੀ।
ਠੀਕ ਆ, ਤਸੱਲੀ ਕਰ ਸਕਦਾ ਬੰਦਾ ਆ ਕੇ, ਹਨਾ?
ਤਸੱਲੀ ਕਰ।
ਹਾਂ, ਲੈ ਮਿੱਤਰੋ, ਕੰਡੀਸ਼ਨ ਤੁਹਾਡੇ ਸਾਹਮਣੇ ਆ ਤੇ ਜਿਹੜੇ ਸੱਜਣ ਨੂੰ ਪਸੰਦ ਆ ਤਾਂ ਸੰਪਰਕ ਕਰ ਸਕਦੇ ਆ ਨਾ ਬਾਈ ਉਹਨਾਂ ਤੋਂ। ਸੰਪਰਕ ਨੰਬਰ ਦੱਸ ਦਿਓ ਬਾਈ ਜੀ, ਕਿੰਨਾ ਤੁਹਾਡਾ?
ਸੰਪਰਕ ਨੰਬਰ 84370
84370 80200 51, 84370 80251 ਹੈ।
51। ਹਾਂਜੀ।
ਲਵਪ੍ਰੀਤ ਸਿੰਘ ਬਾਈ ਜੀ, ਪਿੰਡ ਮੰਡਵਾਲਾ, ਜ਼ਿਲ੍ਹਾ ਫਰੀਦਕੋਟ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਆਪਦਾ ਗੰਨਾ ਪੀੜ ਕੇ ਤਸੱਲੀ ਕਰ ਸਕਦੇ ਹੋ। ਤੇ ਜਿਹੜੇ ਸੱਜਣ ਨੂੰ ਜੱਚਦੀ ਆ, ਚਾਹਵਾਨ ਕੋਈ ਖਰੀਦਣ ਦਾ, ਤਾਂ ਇੱਥੇ ਪਹੁੰਚ ਕੇ ਤੁਸੀਂ ਖਰੀਦ ਸਕਦੇ ਆ। ਤਾਂ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਜੇ ਤੁਹਾਨੂੰ ਚਾਹੀਦੀ ਤਾਂ ਵੀ ਠੀਕ ਆ, ਜਾਂ ਕਿਸੇ ਹੋਰ ਮੇਰੇ ਵੀਰ ਦੇ ਰੁਜ਼ਗਾਰ ਵਾਸਤੇ ਇਹ ਬਹੁਤ ਵਧੀਆ ਚੀਜ਼ ਆ। ਅੱਜ ਕੱਲ੍ਹ ਯਾਨੀ ਕਿ ਵਧੀਆ ਰੁਪਈਏ ਬਣਦੇ ਇਸ ਬਿਜ਼ਨਸ ਦੇ ਵਿੱਚ, ਤਾਂ ਲੋਕੀ ਚਾਹਵਾਨ ਵੀ ਹੁੰਦੇ ਆ ਜੂਸ ਪੀਣ ਦਾ ਗੰਨੇ ਦਾ। ਤੇ ਜਿਹੜੇ ਸੱਜਣ ਖਰੀਦਣਾ ਚਾਹੁੰਦੇ ਸੰਪਰਕ ਕਰ ਸਕਦੇ ਆ, ਮੋਬਾਈਲ ਨੰਬਰ ਸਕਰੀਨ ਦੇ ਉੱਪਰ ਚੱਲੀ ਜਾਂਦਾ। ਧੰਨਵਾਦ ਜੀ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।